ਅਮੀ ਆਗੇ ਤੁਸੀਂ ਦਿੱਲੀ ਸੋਰੀ ਜਿਹੜੀ ਦਿੱਲੀ ਸੋਰੀ ਰੱਖੀ ਰਹੀ ਹੈ ਕੰਮ ਨਹੀਂ ਕਰ ਰਹੀ ਇੱਕ ਤਾਂ ਬੇ ਮੁਖੇ ਰੋ ਮਾਰਨਾ ਪੈ ਗਿਆ ਛੱਡੋ ਖੜਾ ਇੱਕ ਲੱਖ ਫੀਰ ਕਿ ਆਵਾਜ਼ ਬਗੜੀ ਨਹੀਂ ਨਾ ਕਰ ਰਹੀ ਹੈ ਦੋਸਤ ਕਾਰਦਾ ਕੀ ਜਾਣਦਾ ਵੀ ਕੀ ਪੈਦਾ ਉਹਦੇ ਸਿਸਟਮ ਦੀ ਰਹਿਣੇ ਹਮ ਤਾਂ ਦੀ ਜੇਦ ਗਲਤ ਜੇ ਵੈਸੇ ਬਹੁਤ ਜ਼ਿਆਦਾ ਬਹੁਤ ਗਲਤ ਜਿਆ ਲੋਕ ਵੇਖੋ ਕਿੰਨੇ ਪਰੇਸ਼ਾਨ ਹੋਣ ਕਿੰਨੀਆਂ ਲੈਣਾ ਲੱਗੀਆਂ ਕੋਈ ਨਾ ਦੱਸੀ ਅੱਗੇ ਤੁਸੀਂ ਨਾਲ ਖੜੋ ਸਾਡੇ ਆ ਜੀ ਅਸੀਂ ਨਾਲ ਇਸ ਕੰਮ ਚ ਨਹੀਂ ਫਸ ਸਕਦੇ ਬਾਅਦ ਦੇ ਵਿੱਚ ਸਾਨੂੰ ਨਾ ਅੰਮਾਈ ਗੱਲ ਪਤਾ ਕੀ ਦੱਸਣਾ ਅੱਜ ਤੁਹਾਨੂੰ ਸ੍ਰੀਵਾਰ ਕਰਨ ਆਏ ਆ ਅਸੀਂ ਇੱਥੇ ਵੰਡ ਕੇ ਰੁਕ ਕੇ ਫਰਾਲ ਥੋੜੀ ਕਰਨਾ ਆਏ ਲੋਕਾਂ ਇਹ ਸੀਨ ਵਿੱਚ ਫਸਿਆ ਨੂੰ ਕੱਢਣ ਆਏ ਇਹੇ ਲੋਕਾਂ ਨੂੰ ਫਸਾਉਂ ਥੋੜੀ ਸਾਡੇ ਕੋਲੇ ਆ ਕੇ ਗਏ ਹੋ ਕੋਈ ਬਿਛੇ ਨਹੀਂ ਜੜੀ ਇਹ ਕੀ ਗੱਲ ਕਰੀਏ ਇਹਦੀ ਟ੍ਰੈਨੀ ਗੱਲ ਲੱਗਦੀ ਆ ਪਰ ਸੁਣਾ ਨਹੀਂ ਹੋਣਾ ਇਹੀ ਬਚ ਰਹੇ ਆ ਕਾਰ ਕਰ ਰਹੇ ਆ ਪਾਰਵਾਂਗੇ ਕਿ ਕਿਉਂਦੇ ਆ ਜਦੋਂ ਤੁਸੀਂ ਸਾਨੂੰ ਬੋਟਾ ਨਹੀਂ ਸਵਾਰਾ ਕਰਦੇ ਕਿਥੇ ਹੁੰਦੇ ਇਹ ਵੀ ਆਪਣੀ 2 ਮਿੰਟ 3 ਮਿੰਟ ਖੱਜਲ ਹੋਣਾ ਪੈਂਦਾ ਆ ਫੇਰ ਵਧੀਆ ਰੋਡ ਬਣਦਾ ਨਾ ਲੈ ਕੇ ਆਓ ਲੈ ਕਿਸੇ ਚੀਜ਼ ਦੀ ਜਰੂਰ ਨਹੀਂ ਸੁਣਦੇ ਹਰ ਬੰਦੇ ਸੁਣਦੇ ਨਹੀਂ ਮੈਂ ਮਨਾ ਕਰਦਾ ਕੋਈ ਹੋਰ ਲੈ ਐ ਐਸਾ ਤਾਂ ਜ਼ਾਪ ਆ ਕੇ ਸਾਡਾ ਤੁਹਾਡਾ ਹੀ ਆ ਨਾ ਉਮਰ ਥੋੜਾ ਡਿੱਗ ਗਿਆ ਮੈਂ ਤਾਂ ਨਹੀਂ ਨਹੀਂ ਕਰਦਾ ਹੋਰ ਕੀ ਕਹਿੰਦੇ ਮੈਂ ਨਹੀਂ ਕੱਢਣਾ ਕਹਿੰਦਾ ਮੈਂ ਨਹੀਂ ਕੱਢਣਾ ਹੋ ਜਾਂਦਾ ਰੋਡ ਦਾ ਸਾਡਾ ਤੁਮ ਲੇ ਬੋਟੇ ਦੀ ਰਣਨੀਤੀ ਕਰਦੇ ਨੇ ਇਹ ਭਲੇਖਾ ਕਰਦੇ ਹੋ ਕੋਈ ਨਾਲ ਨਹੀਂ ਬੋਟਾ ਲੈਣੀ ਆ ਬਾਬਾ ਜੀ ਸਮਾਨ ਸਮਾਨ ਲੈਣ ਆਏ ਹੀ ਤੇ ਲੈਣ ਵਾਲਿਆਂ ਨੇ ਇਹਨਾਂ ਦੇ ਧੋਆ ਬਾਈ ਕੀਤੀ ਭਾਈ ਉਹ ਮਰਨਾ ਤੇ ਉਹਦੇ ਸੋਨੇ ਭਾਈ ਉਹਨਾਂ ਨੂੰ ਅੱਜ ਲੋਕਾਂ ਕੋਲ 4x4 ਟਰੈਕਟਰ ਆ ਵੱਡੀਆਂ ਵੱਡੀਆਂ ਗੱਡੀਆਂ ਆ ਉਹ ਪੰਜਾਬ ਨਹੀਂ ਰਿਹਾ ਐ ਯਾਰ ਨਾ ਕਰੋ ਇਦਾਂ ਭਰਾ ਜੇ ਤੁਸੀਂ ਸਾਡੇ ਨਾਲ ਕਰੋ ਇਦਾਂ ਨਾ ਕਰੋ ਤੁਸੀਂ ਗਲਤ ਕਰ ਰਹੇ ਜੇ ਬਾਅਦ ਚ ਆਪਾਂ ਸਾਰੇ ਜਾਣੇ ਪ੍ਰੋਬਲਮ ਚਾਵਾਂਗੇ ਕੀ ਆ ਜੋ ਚਾਰ ਜਾਣੇ ਆ ਕੇ ਤੁਹਾਡੇ ਕੋਲ ਪੈ ਕੇ ਫਿਰ ਕਰਨ ਹੋਏ ਜੀ ਆਪ フォਨ ਦੇ ਰਿਕਾਰਡੋ ਜਾਣੇ ਪਿਛਲੇ 3 ਦਿਨ ਦੀ ਸੁਣ ਦੀ ਇੱਕ ਵੀ ਬੰਦੇ ਨੂੰ ਨਹੀਂ ਮੰਨਣਾ ਨਹੀਂ ਉਹ ਫਾਲਸ ਹਲਕਾ ਜੀ ਗੱਲ ਕੀ ਹੈ ਹੈ ਜੀ ਜਿਵੇਂ ਤੁਹਾਨੂੰ ਪਤਾ ਹੈ ਜੀ ਪਿਛਲੇ 8-10 ਦਿਨਾਂ ਤੋਂ ਆਹ ਏਰੀਆ ਜਿਹੜਾ ਬਾ ਪਾਣੀ ਦੀ ਮਾਰ ਹੇਠ ਹੈ ਤੇ ਅੱਜ ਸ਼ਾਇਦ ਕੋਈ ਸੰਸਥਾ ਵਾਲੇ ਵੀਰ ਸੀਗੇ ਜਿਹੜੇ ਇਹ ਮਹਿਸੂਸ ਕਰਦੇ ਸੀਗੇ ਕਿ ਬਾਕੀ ਸੰਸਥਾਵਾਂ ਜਿਹੜੀਆਂ ਨੇ ਉਹ ਇੱਕ ਪਲੇਟਫਾਰਮ ਤੋਂ ਕਿਉਂ ਨਹੀਂ ਚੱਲਦੀਆਂ ਤੇ ਤੇ ਸਾਰੀਆਂ ਸੰਸਥਾਵਾਂ ਜਿਹੜੀਆਂ ਨੇ ਜੀ ਉਹ ਇੱਕ ਪਲੇਟਫਾਰਮ ਤੋਂ ਚੱਲਣ ਇੱਕ ਪ੍ਰੋਗਰਾਮ ਵਾਲੀ ਤੇ ਜਿੱਥੇ-ਜਿੱਥੇ ਸਾਰਿਆਂ ਨੂੰ ਲੋੜ ਆ ਉੱਥੇ-ਉੱਥੇ ਜਿਹੜੀ ਆ ਪਹਚਾਈ ਜਾਵੇ ਜਿਹੜੀ ਰਾਹਤ ਸਮਝ ਰਹੀ ਆ ਨਾ ਕਿ ਇਹ ਖਰਾਬ ਹੋਵੇ ਇਸ ਬੰਦੇ ਵਿੱਚ ਮੈਂ ਉਹਨਾਂ ਨੂੰ ਦੱਸ ਦਿੱਤਾ ਸੀਗਾ ਜੀ ਸਾਡੇ ਮਾਨਯੋਗ ਡੀਸੀ ਸਾਹਿਬ ਤੇ ਐਸਐਸਪੀ ਅੰਮ੍ਰਿਤਸਰ ਦੇ ਆਤੀ ਸਰਦਾਰ ਮਨਿੰਦਰ ਸਿੰਘ ਐਸਐਸ ਇਹਨਾਂ ਦੀ ਟੀਮ ਨੇ ਬੜੇ ਸਤਿਅ ਦੇ ਢੰਗ ਨਾਲ ਜਿਹੜਾ ਸਾਰਾ ਏਰੀਆ ਵਾ ਇਹ 11 ਜ਼ੋਨਾਂ ਦੇ ਵਿੱਚ ਵੰਡਿਆ ਹੋਇਆ ਹਰੇਕ ਜ਼ੋਨ ਦੇ ਨਾਲ 10-10 ਪਿੰਡ ਲਾਏ ਨੇ ਕਿਸੇ ਨਾਲ 12 ਪਿੰਡ ਆ ਕਿਸੇ ਨਾਲ 10 ਨੇ ਕਿਸੇ ਨਾਲ 8 ਆ ਕਰੀਬ 122-23 ਪਿੰਡ ਆ ਜਿਹੜੇ ਹੜ੍ਹਾਂ ਤੋਂ ਪ੍ਰਭਾਵਿਤ ਨੇ ਤੇ ਮੈਂ ਇਹਨਾਂ ਨੂੰ ਇਹ ਦੱਸਿਆ ਕਿ ਜਾਮ ਲਾਉਣਾ ਜਿਹੜਾ ਵਾ ਉਹ ਕਾਨੂੰਨ ਦੇ ਖਿਲਾਫ ਆ ਉਹ ਗਲਤ ਗੱਲ ਆ ਜੋ ਕਿ ਇਹਨਾਂ ਨੇ ਬਿਲਕੁਲ ਗਲਤ ਕੀਤਾ ਪਰ ਕੋਈ ਵੀ ਜਿਹੜਾ ਉਹਨਾਂ ਨੂੰ ਸਮਝਾਇਆ ਤੇ ਸਮਝਾ ਕੇ ਕਮਾਲ ਨਾ ਕਰਾਉ ਹੋਏ ਇਸ ਕਰਕੇ ਉਹਨਾਂ ਨੂੰ ਸਾਈਡ ਤੇ ਕੀਤਾ ਜਿਹੜਾ ਕਿ ਉਹਨਾਂ ਨੂੰ ਕਹਾਂਗੇ ਤੁਸੀਂ ਆਪਣੇ ਸੋਸ਼ਲ ਮੀਡੀਆ ਰਹੀਂ ਤੁਸੀਂ ਆਪਣੇ ਤੌਰ ਤੇ ਜਿੰਨੇ ਵੀ ਲੋਕਾਂ ਨੂੰ ਇਕੱਠਿਆਂ ਕਰ ਸਕਦੇ ਹੋ ਕਰੋ ਔਰ ਲੋਕਾਂ ਦੀ ਜਿਹੜੇ ਲੋਕ ਇਸ ਵੇਲੇ ਪੀੜਤ ਨੇ ਹਲਪੀੜਤ ਦੇ ਲੋਕ ਜਿਨ੍ਹਾਂ ਦੀ ਪ੍ਰੋਬਲਮ ਆਈ ਆ ਉਹਨਾਂ ਦੀ ਆਪਾਂ ਮਦਦ ਕਰੀਏ ਤਾਂ ਜੋ ਫੇਰ ਲੋਕ ਲੋਕ ਜਿਹੜੇ ਨੇ ਉੱਠ ਖੜੇ ਹੋਣ ਤੇ ਫਿਲਹਾਲ ਜਿਹੜਾ ਵਾ ਉਹ ਜਾਮ ਬੇੜਾ ਹਟਾ ਦਿੱਤਾ ਵਾ ਤੇ ਜਿਹੜੀ ਟ੍ਰੈਫਿਕ ਹੈ ਬਿਲਕੁਲ ਆਮ ਦੀ ਤਰ੍ਹਾਂ ਚੱਲ ਰਹੀ ਹੈ ਪੱਥਰ ਪਾਜੀ ਹੋਈ ਕਹਿੰਦੇ ਪੱਥਰ ਪਾਜੀ ਹੋਈ ਹੈ ਬਿਲਕੁਲ ਨਹੀਂ ਕੋਈ ਪੱਥਰ ਪਾਜੀ ਨਹੀਂ ਹੋਈ ਅਸਲ ਚ ਕਿਸੇ ਪਿੰਡ ਦੇ ਵਿੱਚ ਜਦੋਂ ਰਾਸਮਗਰੀ ਵੰਡਣ ਗਏ ਨੇ ਉੱਥੇ ਕਿਤੇ ਜਿਹੜੀ ਧੱਕਾ ਮੁਕੀ ਖੇਚਤੂ ਹੋਈ ਜਦੋਂ ਸਮਾਨ ਲੈਦੇ ਨੇ ਕੁਲੋਨਾ ਤੇ ਉਹਨਾਂ ਦਾ ਇੱਕ ਵਰਕਰ ਜਿਹੜਾ ਵਾ ਉਹਦਾ ਟਰਾਲੀ ਦੇ ਨਾਲ ਸਿਰਵਜਰਾ ਜਿੱਥੇ ਉਹਦੇ ਕੋਈ ਥੋੜੀ ਜੀ ਪ੍ਰੋਬਲਮ ਆਈ ਆ ਪਰ ਉਹਨਾਂ ਨੇ ਸਾਨੂੰ ਕੋਈ ਇਹੋ ਜੀ ਕੋਈ ਸ਼ਿਕਾਇਤ ਨਹੀਂ ਕੀਤੀ ਗਰਵੇ ਹੋਏ ਬਿਲਕੁਲ ਜੀ ਜੇ ਕਹਿਣਗੇ ਜੇ ਕੋਈ ਕਿਸੇ ਦੇ ਖਿਲਾਫ ਪਾਈ ਨੇਮ ਦਾ ਖਾਸ ਦੇਣਗੇ ਤੇ ਅਸੀਂ ਕਰਾਂਗੇ ਜੀ